ਹਾਂਜੀ ਬਾਈ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਨਾਨਕੇ ਘਰੇ ਆਏ ਜੀ ਤੇ ਵੀਡੀਓ ਦੀ ਸਟਾਰਟਿੰਗ 'ਚ ਆਪਾਂ ਇੱਕ ਸੌਦਾ ਤੁਹਾਨੂੰ ਦਿਖਾ ਦਈਏ ਮਾੜਾ ਜਿਹਾ, ਅੱਗੇ ਬਲੌਗ ਕਰਾਂਗੇ ਕੰਟੀਨਿਊ। ਇਹ ਪੰਪ ਹੈ ਜੀ ਇੱਕ ਹਜ਼ਾਰ ਲੀਟਰ ਦੀ ਟੈਂਕੀ ਵਾਲਾ। ਇਹ ਪੰਪ ਵਿਕਾਊ ਹੈ, ਸੁਥਰੀ ਹਾਲਤ 'ਚ। ਪਿਛਲੇ ਸਾਲ ਇਹ ਬਣਾਇਆ ਤਾਂ ਮੈਂ ਪਿਛਲੇ ਸਾਲ ਇਹ ਲੈਂਦਾ ਸੀ ਨਾ ਮਾਮੇ। ਤੇ ਪੰਜ ਕਿੱਲਿਆਂ ਦਾ pipe ਹੈ ਇਹਨੂੰ। ਟਾਇਰ ਟੱਪਾ ਦੇਖ ਲਓ, ਟੈਂਕੀ ਦੀ ਹਾਲਤ ਦੇਖ ਲਓ, ਸੁਥਰੀ ਟੈਂਕੀ ਹੈ ਨਾ।
ਟਾਇਰ ਟੂਰ ਨਵੇਂ ਆ।
ਅੱਛਾ ਜੀ, ਹੈਵੀ ਫਰੇਮ 'ਚ ਹੈ। ਤੇ ਜਿਹੜਾ ਇਹ ਕੋਰੀ ਵਾਲਾ pipe ਲੱਗਿਆ ਹੋਇਆ ਬਕਾਇਦਾ, ਆਹ ਦੇਖ ਇੱਥੇ ਆ ਆਹ ਲਿਖਿਆ ਹੋਇਆ, ਆਹ ਸਟਿੱਪਾਂ ਹੋਣੀਆਂ ਇਹਦੀਆਂ ਸਿੰਧੇ ਲੱਗੀਆਂ ਵੀ, ਆਹ ਦੇਖ ਇੱਥੇ ਨਾ ਕੋਰੀਆ ਦਾ। ਤੇ ਇਹ ਹੈਵੀ ਚ pipe ਲਿਆਂਦਾ ਤਾਂ ਇਹ ਮੈਨੂੰ ਪਤਾ ਜਦ ਆਪਾਂ ਪਟਿਆਲੇ ਤੋਂ ਲੈ ਕੇ ਆਏ ਤੇ ਨਾ ਮਾਮਾ ਜੀ, ਇਹ ਤਾਂ ਪਿਛਲੇ ਸਾਲ। ਪੰਜ ਕਿੱਲਿਆਂ ਦਾ ਇਹ ਪੂਰਾ ਪੰਜ ਕਿੱਲਿਆਂ ਦਾ pipe ਹੈ ਤੇ ਨਾਲ ਇਹਦੇ ਇੱਕ ਗੰਨ ਹੈ ਜੀ ਆਹ, ਹੋਰ ਬਾਕੀ ਕੋਈ ਅਸੈਸਰੀ ਇਹਦੇ ਨਾਲ?
ਪੰਜ ਦਾ। ਹੂੰ। ਬਸ ਆਹ ਸਾਰਾ ਸਮਾਨ ਜਿਹੜਾ ਹੈਗਾ।
ਠੀਕ ਹੈ। ਇਹ ਬਾਈ ਬਾਕੀ ਬਣਤਰ ਸ਼ਣਤਰ ਦੇਖ ਦੇਖ ਲਓ ਇਹਦੀ। ਮੈਂ ਮੋਬਾਈਲ ਨੰਬਰ ਆ ਜਿਹੜਾ ਸਕਰੀਨ ਤੇ ਚੱਲ ਰਿਹਾ ਨੰਬਰ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ, ਜੇ ਕਿਸੇ ਵੀਰ ਨੇ ਪੰਪ ਲੈਣਾ ਵਾਜਬ ਜੀ ਰੇਟ ਦੇ ਵਿੱਚ ਹੈ। ਟਾਇਰ ਟੱਪਾ ਵਧੀਆ ਲੱਗਿਆ ਵਾ ਇਹਨੂੰ, ਗੁੱਡੀ ਪੂਰੀ ਖੜੀ ਆ ਇਹਦੇ। ਅੱਛਾ ਜੀ, ਹੈਵੀ ਫਰੇਮ ਚ ਆਹ ਦਿਖਾ ਦੇ ਇੱਧਰ ਕੰਪਰੈਸ਼ਰ ਸਿੰਧੇ ਆ ਜਾਓ। ਕੰਪਰੈਸ਼ਰ ਦੀ ਰਹੀ ਗੱਲ, ਆਹ ਕੰਪਰੈਸ਼ਰ ਤੇ ਨਿਗਾਹ ਮਾਰ ਲਓ ਬਾਈ, ਜਿਹੜਾ ਆਹ ਲਿਖਿਆ ਵਾ ਹੁੰਦਾ ਹਨਾ ਪਚਵੰਜਾ ਪੁਆਇੰਟ ਵਾਲਾ, ਬਾਕੀ ਅੱਸੀ ਤੋਂ ਹੈ।
ਅੱਸੀ ਨੰਬਰ ਆ, ਅੱਸੀ ਨੰਬਰ ਆ।
ਹਾਂ, ਜੀ ਆਈ ਅੱਸੀ ਨੰਬਰ ਡਾਇਨਾਮਿਕ ਸਿੱਧਾ ਸੋਬਰ ਜਾਂ ਨਹੀਂ ਹੈ ਵੀ ਤੁਹਾਨੂੰ ਇਹਦਾ ਕੋਈ ਸਮਾਨ ਨਹੀਂ ਮਿਲਣਾ ਜਾਂ ਕੋਈ ਦਿੱਕਤ ਕਰੂਗਾ ਨਾ। ਆਮ ਲੁਧਿਆਣੇ ਵਾਲੇ ਕੰਪਰੈਸ਼ਰ ਨੇ ਟੋਟਲੀ ਸਾਰਾ ਸਮਾਨ ਮਿਲ ਜਾਂਦਾ, ਛੇਤੀ ਛੇਤੀ ਕੋਈ ਬ੍ਰੇਕਡਾਊਨ ਹੁੰਦੀ ਵੀ ਨਹੀਂ। ਇਹਦੇ ਨਾਲ ਦਾ ਹੀ ਹੈ ਮੈਨੂੰ ਲੱਗਦਾ ਚਾਰਲੀ ਵਾਲਿਆਂ ਦਾ ਵੀ ਐਡਾ ਕਿ ਉਹੀ ਸੇਮ ਆਹੀ ਨੰਬਰ
ਹਾਂ, ਸੇਮ ਹੈ।
ਉਹੀ ਚੀਜ਼ ਹੁੰਦੀ ਹੈ।
ਹੂੰ। ਤੇ ਨਾਲ ਇਹਦੀ ਆ ਪੀਟੀ ਸ਼ਾਫਟ ਹੈ, ਇਹ ਸਵਰਾਜ ਪਿੱਛੇ ਚੱਲਦਾ ਤਾ ਜੀ ਹਨਾ, ਉਹ ਤਾਂ ਮਤਲਬ ਜਿਵੇਂ ਮਰਜ਼ੀ ਚਲਾ ਲਓ, ਇੱਥੋਂ ਸੈਟਿੰਗ ਬੈਟਿੰਗ।
ਜਿਹਦੇ ਵਿੱਚ ਮਰਜ਼ੀ ਪਾ।
ਇਹਦਾ ਕੰਪਰੈਸ਼ਰ ਦਾ ਤਾਂ ਨਹੀਂ ਕੋਈ ਕੰਮ ਕੁਮ, ਐਨ ਸਹੀ ਹੈ ਨਾ ਬਈ।
ਹੂੰ। ਨਾ ਨਾ, ਓਕੇ ਯਾਰ, ਫੁੱਲ ਫੁੱਲ ਹੈ।
ਬੰਦਾ ਆਵੇ ਆਪਣਾ ਚਲਾ ਚਲੂ ਕੇ ਦੇਖ ਕੇ ਹਨਾ ਇਹ ਲੈ ਕੇ ਜਾ ਸਕਦਾ।
ਹੂੰ।
ਜਾਇਜ਼ ਰੇਟ ਦੇ ਵਿੱਚ ਆ, ਬਿਲਕੁਲ ਨਵੀਂ ਹਾਲਤ ਦੇ ਵਿੱਚ ਆ। ਬੰਦੇ ਦਾ ਐ ਵੀ ਚਲੋ ਵੀਹ ਤੀਹ ਹਜ਼ਾਰ ਦਾ ਚਾਲੀ ਹਜ਼ਾਰ ਦਾ ਜੇ ਫਾਇਦਾ ਹੁੰਦਾ ਤਾਂ ਮਾੜੀ ਮਾੜਾ ਸੌਦਾ ਨਹੀਂ ਹੈ ਹਨਾ। ਸੋ ਠੀਕ ਹੈ। ਲਓ ਜੀ ਮਿੱਤਰੋ, ਸੌਲੀ ਪਹੁੰਚ ਚੁੱਕੇ ਹਾਂ। ਅੰਦਰ ਬੈਠੇ ਬੈਠੇ ਦਫ਼ਤਰ 'ਚ ਪਤਾ ਨਹੀਂ ਲੱਗਿਆ ਹਨੇਰਾ ਕਦ ਹੋ ਗਿਆ ਬਾਹਰ। ਤੇ ਟਰਾਲੀਆਂ ਤੇ ਦਿਖਾ ਰਹੇ ਆ, ਆਪਣਾ ਕੰਮ ਚੱਲ ਰਿਹਾ ਟਰਾਲੀਆਂ ਤੇ ਦੇਖੋ। ਹੋਰ ਸੁਣਾਓ, ਠੀਕ ਠਾਕ? ਮੈਂ ਹੁਣ ਮਾੜੀ ਜਿਹੀ ਲੱਗਣ ਲੱਗੀ ਟਰਾਲੀਆਂ ਗੇਟ ਦੇ ਚ ਖਾਤੇ ਲੰਬੇ ਹੋ ਗਏ ਸੋਹਣੇ ਹਨਾ, ਪਰ ਹਲੇ ਉਹ ਲੱਗਣੀ ਨਾ ਬਿੱਡੀ ਬੁੱਢੀ ਲੱਗਣੀ ਹੈ ਤਾਂ।
ਇਹ ਆਪਾਂ ਨੇ ਉਹ ਪਿੱਛੇ ਨੂੰ ਵਧਾਏ ਨਾ,
ਅੱਛਾ ਜੀ,
ਛੇ ਇੰਚ ਵਧਾ ਦੇ ਆਪਾਂ ਨੇ ਉਹ।
ਇਹ ਆਪਾਂ ਨੇ ਛੇ ਛੇ ਇੰਚ ਵਧਾਤੇ ਇਹ। ਠੀਕ ਹੈ।
ਹਾਂ, ਪਿੱਛੇ ਯਾਨੀ ਸਪੋਰਟ ਦੂਰ ਤੱਕ ਹੋ ਗਿਆ ਉੱਥੇ।
ਇਹ ਇਹ ਕੀ ਚੀਜ਼ ਤਿਆਰ ਹੁੰਦੀ ਹੈ ਜੀ ਇੱਧਰ?
ਇਹ ਆਪਣੇ ਆ ਹੋਰ ਨੇ ਉੱਪਰ ਵਾਲੇ ਜਿਹੜੇ ਆਏ
ਅਮ ਕਿਹੜੇ ਜੀ?
ਆਹ ਆਹ ਜਿਹੜੇ ਜਿਹੜੇ ਆ ਬਾਕੀ ਲੱਗਦੇ ਨੇ ਜਿਹੜੇ ਆਹ
ਹਾਂਜੀ ਹਾਂਜੀ ਹਾਂ। ਅੱਛਾ ਜੀ, ਇਹ ਅਗਲੀਆਂ ਟਰਾਲੀਆਂ ਦੇ।
ਇਹ ਤਿਆਰ ਹੋਏ ਅਗਲੇ
ਅੱਛਾ, ਅਗਲੀਆਂ ਟਰਾਲੀਆਂ ਦਾ ਮਾਲ ਤਿਆਰ ਹੋ ਗਿਆ। ਠੀਕ ਹੈ। ਇਹਨਾਂ 'ਚ ਵੀ ਵੈਲਡਿੰਗ ਆਹੀ ਚੱਲਦੀ ਹੈ,
ਦੂਆ ਤਾਂ ਬੰਦੇ ਨੇ
ਦੂਆ ਬੰਦੇ ਕਰਦਾ। ਜਿਵੇਂ ਜਿੱਥੇ ਕਿਤੇ ਡੀਕਾ ਆ ਜਾ ਉੱਥੇ ਤਾਂ ਫਿਰ ਦੂਈ ਗੱਲਾਂ ਲਾ ਦਿੰਦੇ ਹੋਣੇ, ਇਹੀ ਇਹਦੇ ਨਾਲ ਲਾ ਦਿੰਦੇ ਟਾਂਕਾ।
ਹਾਂ, ਇਹੀ ਚੱਲ
ਠੀਕ ਹੈ।
ਇਹ ਲਾਉਣਾ ਪੈਂਦਾ।
ਨਾ ਵਧੀਆ।
ਰਾੜ ਦਾ ਪਿੱਛੇ ਨਾ ਇਹ ਦਸ ਹੋ ਗਈਆਂ ਸਾਰੀਆਂ।
ਕਿੰਨੀਆਂ ਟਰਾਲੀਆਂ ਹੋ ਗਈ ਜੀ ਅੱਗੇ ਹੋਰ? ਅੱਗੇ ਦਸ ਹੋਰ ਇਹਨਾਂ ਸਮੇਤ
ਨਾ ਇਹ ਇਹਨਾਂ ਸਣੇ ਛੇ ਨੇ ਹੋਰ।
ਛੇ ਤੋਂ ਵੱਧ ਵੱਧ ਗਏ ਕੰਮ, ਵੱਧ ਗਏ।
ਇਹ ਹੋਰ
ਆਏ ਸਿੰਦੇ ਮਾਰੀ ਨਹੀਂ ਗਿਆ। ਹੋਰ ਅੱਜ ਕੀ ਕੁਝ ਹੋ ਗਈ ਇਹਨਾਂ ਦਾ? ਬਿੱਡ ਵਾਲਾ ਕੱਟ ਲਈ ਐਂਗਲ ਜੇ ਕਿ ਕੱਟਣੇ ਆ ਬਿੱਡ ਵਾਲੇ, ਬਿੱਡ ਵਾਲੇ। ਅੱਛਾ ਜੀ, ਉਹ ਕੱਟਣੇ। ਹੁੱਕ ਕਹਿੰਦੀ ਨਿਗਾਹ ਮਰਾ ਦੇ ਮਾੜੀ ਜੀ ਹੁੱਕ ਕਹਿੰਦੇ। ਦੇਖ ਤਾਂ ਹੁੱਕ ਕੁਛ ਕਹਿ ਦਈਏ ਕਿ ਨਹੀਂ, ਹੈਨਾ? ਵੀ ਚਾਰ ਇੰਚੀ ਹੁੱਕ ਪੈ ਗਈ ਸੀ, ਚਾਰ ਇੰਚੀ ਹੁੱਕ ਪੈ ਗਈ। ਬੁਸ਼ ਦੇਖ ਤੂੰ, ਬੁਸ਼ ਦੀ ਮਜ਼ਬੂਤੀ ਕੈਸੀ ਹੈ, ਮੋਟਾਈ ਦੇਖ ਲੈ ਬੁਸ਼ ਦੀ। ਇੱਕ, ਦੋ, ਤਿੰਨ, ਚਾਰ ਨੰਬਰ। ਜਿਹੜੀ ਹਾਲੈਂਡ ਵਾਲੀ ਆ ਉਹ ਥੋੜੀ ਜਿਹੀ ਮੈਨੂੰ ਲੱਗਦਾ ਜਿਹੜੀ ਉਹ ਇੱਕੇ ਸਾਲ ਆ ਕਿ ਥੋੜੀ ਜਿਹੀ ਵਧਾਈ ਆ ਕਿ ਉਹ ਉਹ ਜਿਹੜੀ ਸਤਾਰਾਂ ਸੱਤ ਆ ਵਧਾਈ ਆ ਥੋੜੀ ਜਿਹੀ, ਉਹ ਉਹ ਵਧਾਈ ਆ ਨਾ।
ਉਹਦੀ ਹੈਗੀ ਬਵੰਜਾ, ਇਹ ਉਣੰਜਾ।
ਇਹ ਜਿਹੜੀ ਉਹ ਤੀ ਆਪਣੇ ਲਈ ਉਹ। ਅੱਛਾ,
ਉਹਦੇ ਨਾਲ ਇੱਕ ਇੰਚ ਵਧਾ।
ਬਹੁਤ। ਇਹਦੇ ਥੱਲੇ ਨੂੰ ਵੀ ਦੇਖ ਸਕਦੇ ਆ ਚੀਜ਼ ਨਾ ਜਿਹੜੀ ਆਹ ਇਹਦੀ ਲੰਬਾਈ ਇਹ ਵਧਾਈ ਆ ਇਹਦੀ।
ਹਾਂ
ਆਹ ਨਹੀਂ ਆਮ ਕਰਕੇ ਇੱਥੇ ਤੱਕ ਹੁੰਦੀ ਆ, ਇੱਥੇ ਤੇ ਪੱਤੀ ਲਾ ਦਿੰਦੇ ਆ ਪਲੇਟ।
ਹਾਂ, ਵਧੀਆ ਪਿੱਛੇ ਪੱਤੀ ਲਾ ਦਿੰਦੇ ਆ।
ਉਹ ਤਾਂ ਛੇ ਇੰਚ ਵਧਾਈ ਆ ਉਹ
ਹਾਂ ਜੀ, ਆ ਆ ਚੀਜ਼ ਦੀ ਮਜ਼ਬੂਤੀ ਦੇਖ ਲਓ, ਹੋਰ ਵੈਲਡਿੰਗ ਦੇਖ ਤੁਸੀਂ ਬਿਲਡਿੰਗ ਦੇਖ ਲੈ ਕੈਸੀ ਹੋ ਰਹੀ ਹੈ, ਹਨਾ?
ਛੇ ਇੰਚ।
ਵਨ ਐਚ ਪੀ, ਵਨ ਐਚ ਪੀ ਰੱਖ ਤੇ ਬਾਕੀ ਦੇਖ ਵਿੱਚੋਂ ਆ ਦੇਖ ਸਾਈਡਾਂ ਸੁੱਡਾਂ ਤਕਰੀਬਨ ਸਾਈਡਾਂ ਤਾਂ ਤਿਆਰ ਹੋ ਗਈਆਂ।
ਤਿਆਰ ਹੈ ਤਾਂ।
ਪਿੱਛੇ ਕਦੋਂ ਕੱਢ ਲੈਣੇ
ਇਸੇ ਇਹਨਾਂ ਨੂੰ ਹਿੱਸੇ ਯਾਰ ਜੈਕ ਬੱਚੇ
ਆ, ਇਹਨਾਂ ਦੇ ਵੀ ਡੱਬੇ ਲਾਏ, ਇਹਨਾਂ ਦੇ ਉੱਧਰ ਪਾ ਦੇਣੇ ਆ।
ਉਹ ਉੱਪਰ ਦਾ ਸਾਰਾ ਕੱਲ ਨੂੰ ਜੋੜ ਕੇ ਧਰ ਦੇਣੇ ਨੇ ਇਹਨਾਂ ਦੇ ਢਾਂਚੇ
ਠੀਕ ਹੈ, ਅੱਛਾ ਜੀ। ਤੇ ਆ ਇੱਧਰ ਸਿੰਧੇ ਦਿਖਾ ਰਿਹਾ ਟਰਾਲੀਆਂ ਦਾ ਮਾਲ ਅੱਗੇ ਹੋਰ ਆ ਜਿਹੜਾ ਕੱਟ ਲਿਆ ਇਹ। ਹਾਂ, ਵਨ ਐਚ ਪੀ ਰੱਖ ਲਿਆ। ਤੇ ਆ ਉਹਨਾਂ ਦੀਆਂ ਮੱਛੀ ਹੁੱਕਾਂ ਵਾਲੀਆਂ ਕੇ ਹਨਾ ਥੱਲੇ ਨੂੰ ਜਾਣੀ ਫਿਰ ਮਤਲਬ ਇਕੱਠਾ ਜੀ ਕੰਮ, ਫਿਰ ਇਕੱਠੇ ਝੜੂਕਾ ਜਿਹਾ ਠਾ ਹਨਾ।
ਇਕੱਠੇ ਹੀ ਹੋ।
ਪੰਜ ਟਰਾਲੀਆਂ ਦੀ ਆ ਪਹਿਲਾਂ ਮੇਲ, ਚਲੋ ਆਪਣੇ ਵੀ ਪੰਜ ਇਹ ਤਿਆਰ ਹੋ ਜਾਣ।
ਪਹਿਲੇ ਉਹ ਆਪਣੀ ਸੋਲਾਂ ਫੁੱਟੀ ਪਾਉਣੇ ਕੱਲ ਨੂੰ।
ਅੱਛਾ ਜੀ, ਆ ਵੀ ਬਾਹਰ ਕੱਢ ਲਈ ਮਸ਼ੀਨ ਹੈ ਇੱਕ।
ਇਹ ਅੰਦਰ ਪਈ ਦੀ ਉਹ ਆਹ ਸਮਾਨ ਚੱਕ ਕੇ ਅੰਦਰ ਲਿਆਉਣਾ ਪੈਂਦਾ ਸਮਾਨ ਅੰਦਰ।
ਇਹ ਇਹ ਆਰੀ ਨਾਲ ਜ਼ਿਆਦਾ ਸਫਾਈ ਪੈਂਦੀ ਹੈ ਕਿ ਜਿਵੇਂ ਆਰੀ ਨਾਲ ਪੈਂਦੀ ਹੈ?
ਇਹ
ਵੀ ਦੂਏ ਕਟਰ ਨਾਲੋਂ ਜ਼ਿਆਦਾ ਸਫਾਈ ਪੈਂਦੀ ਹੈ।
ਉਹਦਾ ਫਿਰ ਖਤਮ ਹੁੰਦਾ ਨਾ ਬਲੇਡ ਉਹਨੇ
ਹਾਂ ਸਿੰਦੇ, ਉਹ ਦਿਖਾ ਉਧਰ। ਇਹਦੀ ਨਾ ਬਲੇਟ ਨਾਲੋਂ ਜ਼ਿਆਦਾ ਸਫਾਈ ਪੈਂਦੀ ਹੈ।
ਆਏ ਹਾਰਡ ਹੋ
ਅੱਛਾ, ਇਹਦੀ ਮਤਲਬ ਆਹ ਇਹ ਇੱਕ ਨੇ ਇਹਨੇ ਇੱਕ ਬਲੇਟ ਨੇ ਘਸਣਾ ਹੀ ਨਹੀਂ।
ਤੇ ਬਲੇਡ ਤੂੰ ਲਾ ਵੀ ਸਾਰੀਆਂ ਟਰਾਲੀਆਂ ਦੀ ਵੜਾ ਦੂ।
ਇਹ ਇੱਕ ਬਲੇਟ ਜੇ ਦੂਏ ਕਟਰ ਨਾਲ ਵੱਢੂਗੇ ਸਿੰਦੇ, ਉਹ ਉਹ ਲੱਗਣਗੇ ਕਿੰਨੇ ਪੱਤੇ।
ਹੂੰ
ਉਹ ਸਾਲੇ ਪਤੰਗੇ ਆਏ ਪੈਂਦੇ ਨੇ ਉੱਪਰ, ਉਹਦਾ ਵੱਟ ਕੇ ਐ ਨਾ ਜਮਾ ਐਕੂਰੇਟ ਸਿੱਧਾ ਹੋਊਗਾ ਪੂਰਾ ਗੁਣੀਏ ਚ।
ਐਕੂਰੇਸੀ ਚ ਕੱਟੂਗਾ ਐਨ ਗੁਣੀਏ ਚ ਵੱਢਦਾ। ਅੱਛਾ, ਆਹ ਚੈਨਰ ਵੀ ਐਵੇਂ ਇੱਧਰ ਵੱਢਦੇ ਆ
ਅੱਠ ਇੰਚੀ ਚੈਨਲ ਵੀ ਇਹਦੇ।
ਤੇ ਲਾ ਐਕੂਰੇਸੀ ਮਿਲਦੀ ਹੈ ਸਿੰਧੇ ਇਹਦੇ ਨਾਲ। ਕਟਰ ਨਾਲ ਛੱਬਲੇ ਟੁੱਟਣ ਦਾ ਵੀ ਚਾਂਸ ਬਣੇ ਰਹਿੰਦੇ ਆ ਫਿਰ, ਹਨਾ? ਇਹ ਕੀ ਲੱਠਾ ਵੱਢਿਆ ਇਹ?
ਲੱਠਾ ਆ।
ਤੂੰ ਐਂ ਦੇਖ ਸਿੰਧੇ, ਇੱਧਰ ਨੂੰ ਆ ਮਰ ਜਾ। ਲੱਠੇ ਦੀ ਮੋਟਾਈ ਦੇਖ ਲੈ ਕਿੰਨੀ ਹੈ।
ਉਹ ਪਿਆ ਥੱਲੇ ਪਹਿਲਾਂ,
ਆਹ ਆਹ ਥੱਲੇ ਵੱਢਿਆ ਵਾ, ਦਿਖਾ ਹੁਣ ਵੱਢਿਆ।
ਉਹ ਦੂਆ ਪਰਾਂ ਅੱਠ ਵੱਡੇ ਬਣੇ, ਉਹ ਵੀ ਲਾਉਣਾ।
ਆ ਆਹ ਦੇਖਾ, ਛੋਟੇ ਛੋਟੇ ਵੱਡੇ ਪੈਂਦੇ ਦੇ।
ਇਹ ਬੁਸ਼ ਨੇ ਇਹਦੇ,
ਅੱਛਾ ਜੀ,
ਇਹ ਬੁਸ਼ ਲੱਗਣੇ ਨੇ ਪਿੱਛੇ।
ਇਹ ਆ ਆ ਜਿਹੜੀ ਆ ਰਾਡ ਵੱਢੀ ਆ, ਇਹ ਜੈਕ ਵਾਲੀ ਆ ਗਈ
ਹਾਂ, ਨਹੀਂ, ਇਹ ਪਿੱਛੇ ਵਾਲੀ ਆ, ਉਹ
ਜੈਕ ਵਾਲੀ ਰਾਡ ਨੀਚੇ ਜਿਹੜੀ।
ਨੀਚੇ ਪੈਣੀ ਜਿਹੜੀ।
ਝੁੱਲੀ ਵਾਲੀ, ਝੁੱਲੇ ਵਾਲੀ ਆ।
ਅੱਛਾ ਜੀ, ਠੀਕ ਹੈ, ਓਕੇ ਓਕੇ। ਹੁਣ ਤਾਂ ਡੇ ਨਾਈਟ ਕੰਮ ਪੂਰਾ ਚੱਲਦਾ ਹਨਾ
ਸ਼ਨੀਵਾਰ ਸਾਰੀ ਰਾਤ ਚਲਾਈ ਤੇ
ਪੂਰਾ, ਜੀਰੀ ਦੇ ਮੂਰੇ ਮੂਰੇ ਤੱਕ ਪੂਰੀ ਮਸੋਈ ਟਰਾਲੀ ਤਿਆਰ ਹੋ ਜਾਂਦੀ।
ਪਰਸੋਂ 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 ਨੰਬਰ
ਹਾਂ ਹਾਂ, ਹਜੇ ਡਾਲਿਆਂ ਤੱਕ ਤਾਂ ਨਹੀਂ ਪਹੁੰਚੇ ਹਲੇ।
ਡਾਲੇ ਦੇ ਅਸੀਂ ਇਹ ਤੋਂ ਬਾਅਦ ਡਾਲੇ ਆ, ਮੈਂ ਡਾਲੇ ਦੇ
ਅੱਛਾ, ਹੁਣ ਡਾਲੇ ਬਣਾਉਣੇ। ਜਿਹੜਾ ਆਪਾਂ ਡਾਲਾ ਰੱਖੂਗੇ, ਇਹ ਡਾਲਾ ਆਪਣਾ ਕਿਵੇਂ ਦਾ ਰਹਿਣਾ? ਉਹ ਆਏ ਲੰਬੇ ਲੰਬੇ ਫੱਟੀਆਂ ਵਾਲਾ ਰਹੂਗਾ ਕਿ ਗੁਰਦੁਆਰੇ ਵਾਲਾ ਜਾਂ ਕਿਵੇਂ? ਮੈਂ ਕਹਿੰਦਾ ਉਹ ਪਲਾਹੇ ਵਾਲਾ ਮਾਰ।
ਦੁਬਾਰਾ ਦੁਬਾਰਾ
ਹੂੰ ਦੂਆ ਇਦਾਂ ਸਿੱਧੀਆਂ ਚੰਨਰੀਆਂ ਪਾਈਆਂ ਵੀ ਉਹਨਾਂ ਨੇ, ਉੱਪਰ ਤੇ ਮੋਟੀਆਂ ਚੰਨਰੀਆਂ, ਥੱਲੇ ਜਾ ਕੇ ਇਕੱਠੀਆਂ ਜੋੜੀਆਂ ਨੇ। ਉਹ ਵੀ ਠੀਕ ਹੈ ਡਿਜ਼ਾਈਨ।
ਪੇਪਰ ਸ਼ੀਟ ਦੀਆਂ ਬਣਾ ਕੇ ਲਾਈਆਂ ਉਹ ਆ।
ਹਾਂ ਜੀ, ਟੇਪਰ ਸ਼ੀਟ ਦੀਆਂ ਬਣਾ ਕੇ ਲਾਈਆਂ ਹੋਈਆਂ, ਨਾਲੇ ਕੋਈ ਆੜ ਬੜਿੰਗ ਨਹੀਂ, ਗਲਦਾ ਨਹੀਂ ਉਹਦੇ ਚ ਕੋਈ। ਇਹ ਜਿਹੜਾ ਆਪਾਂ ਗੁਰਦੁਆਰੇ ਵਾਲਿਆਂ ਬਣਾਉਂਦੇ ਆ ਸਿੰਧੇ, ਉਹ ਗਲਦਾ ਵੀ ਬਹੁਤ ਡਾਲਾ।
ਉਧਰ ਪਤਲੀ ਲੱਗਦੀ ਆ ਨਾ, ਉਧਰ ਪਤਲੀ ਲਾਉਣੀ
ਉਹਦਾ ਤਾਂ ਡਿਜ਼ਾਈਨ ਆਪਣੀ ਦਾ ਅਲੱਗ ਆ ਜਾਂਦਾ, ਉਹਦਾ ਤਾਂ ਡਿਜ਼ਾਈਨ ਆਪਣੀ ਦਾ ਤਾਂ ਐਵੇਂ ਦੇ ਡਿਜ਼ਾਈਨ ਲੱਗਦਾ।
ਕਿਹਨਾਂ
ਇੱਕ ਟਰਾਲੀ ਜਿਹੜੀ ਆਪਣੀ ਬਣਨੀ, ਉਹਦਾ ਤਾਂ ਆਹੀ ਕੁਛ ਬਣਨਾ। ਬਾਕੀ ਜਿਹੜੀਆਂ ਟਰਾਲੀਆਂ ਬਣਨੀਆਂ ਉਹਨਾਂ ਨੂੰ ਤਾਂ ਦੂਏ ਲੋਟ ਆ, ਉੱਪਰ ਥੱਲੇ ਵਾਲੇ ਵਿਛਾਏ ਪਈਆਂ ਸਾਰੇ ਉਹ ਤਾਂ।
ਜੇ
ਹੂੰ ਆ ਜਾ ਉਧਰ ਨੂੰ ਮਰਾ ਦੀ ਨਿਗਾਹ ਮੜ ਜੀ। ਆਹ ਸਤਾਰਾਂ ਫੁੱਟੀ ਹੈ ਆਹ ਵਾਲੀ ਟਰਾਲੀ।
ਉੱਪਰ ਤਾਂ ਜ਼ਬਰਦਸਤ ਬਣ ਗਈ ਪੂਰੀ।
ਇਹਦਾ ਇਹਦਾ ਗਾਟਾ ਲੰਬਾ ਕਰਿਆ ਇਹ, ਕਿਉਂਕਿ ਨਿਊ ਹਾਲੈਂਡ ਟਰੈਕਟਰ ਪਿੱਛੇ ਚੱਲਣੀ ਹੈ ਇਹ।
ਹਾਲੈਂਡ।
ਇਹ ਚੱਲਣੀ ਨਿਊ ਹਾਲੈਂਡ ਛਪੰਜਾ ਦੇ ਟਰੈਕਟਰ ਪਿੱਛੇ। ਮਾਮੇ ਜੀ, ਇਹ ਟਰਾਲੀ ਦੀ ਹੁੱਕ ਆਪਾਂ ਨੇ ਇਹ ਵਧੀਆ ਤਿੰਨ ਇੰਚ ਵੱਧ ਗਈ ਹੋਰ, ਤਿੰਨ ਇੰਚ ਵੱਧ ਗਈ।
ਅੱਛਾ,
ਤਿੰਨ ਇੰਚ ਨਾਲ ਫਰਕ ਬਹੁਤ ਪੈ ਜਾਂਦਾ।
ਬਹੁਤ ਫਰਕ ਪੈਂਦਾ।
ਤੇ ਇਹ ਇਹਦੇ ਵਿੱਚ ਵੀ ਸਾਰਾ ਸੇਮ ਉਹੀ ਸਮਾਨ ਆ ਜਿਹੜਾ ਹੁਣ ਆ ਇੱਧਰ ਸਮਾਨ ਵੱਢਿਆ ਪਿਆ ਇੰਨਾ। ਆ ਦਿਖਾ, ਤਿੰਨ ਦੀਆਂ ਥੱਲੇ ਵਾਲੀਆਂ ਆ ਗਈਆਂ ਇਹ। ਇਹ ਹੁਣ ਸਾਰਾ ਉੱਥੇ ਉਹ ਸ਼ੈੱਡ 'ਚ ਜਾਣਗੀਆਂ ਉੱਧਰ, ਉੱਥੇ ਜਿੰਨਾ ਵੀ ਸਮਾਨ ਪੈਣਾ। ਇਹ ਹੁਣ ਦੇਖ ਲੈ ਵੀ ਅੱਗੇ ਕਿੰਨੀਆਂ ਟਰਾਲੀਆਂ ਦਾ ਮਾਲ ਹੁਣ ਚੱਕ ਲੈ। ਇਹ ਹੁਣ ਦੇਖ ਲੈ ਕਿੰਨੀਆਂ ਟਰਾਲੀਆਂ ਦਾ ਮਾਲ ਹੈ ਜਿਹੜਾ ਅੱਗੇ ਹੁਣ ਹੋਰ ਪੈਣਾ ਨਾਲ ਦੀ ਨਾਲ।
ਧਿਆਨ ਨਾਲ।
ਆ ਜਾ ਚੱਲੀਏ, ਬਾਕੀ ਉੱਧਰ ਘੁੰਮ ਕੇ ਆਉਂਦੇ। ਹੁਣ ਜਿਹੜੀ ਤਿਆਰੀ ਚੱਲਦੀ ਹੈ ਮੇਲਿਆਂ ਵਾਲੀ ਚੱਲਦੀ ਹੈ ਹੁਣ, ਠੀਕ ਹੈ।
ਹਾਂ ਹਾਂ
ਇੱਧਰ ਬਾਈ ਰੂਟਾਵੇਟਰ ਵਾਲੇ ਪਲਾਂਟ ਚ ਆ ਗਏ, ਇੱਥੇ ਦਫ਼ਤਰ 'ਚ ਬੈਠੇ ਸੀ ਅੰਦਰ ਤੇ ਰੂਟਾਵੇਟਰਾਂ ਦੇ ਕੰਮ ਕਰਦੇ ਤੇ ਇੱਥੇ ਟਰੈਕਟਰ ਇਹ ਔਖੀ ਹੈ ਦੂਈ ਵੈਲਡਿੰਗ ਨਾਲੋਂ ਥੋੜੀ ਜਿਹੀ ਕਿ ਇਹ ਥੋੜੀ ਜਿਹੀ ਜ਼ਿਆਦਾ ਔਖੀ ਹੁੰਦੀ ਹੈ।
ਜੀ। ਰੋਸ ਰੋਸ ਰੋਸ।
ਇਹਦੀ ਵੈਲਡਿੰਗ ਉਖੜਦੀ ਨਹੀਂ ਹੈ ਨਾ ਸੌਖੀ ਜੀ।
ਜੀ।
ਅੱਛਾ ਠੀਕ ਆ। ਆਹ ਵੈਲਡਿੰਗ ਇਹਦੀ ਇਹਦੀ ਝਾੜ ਨਹੀਂ ਪੈਂਦੀ ਉੱਪਰ ਇਹ ਵੀ, ਜਿਵੇਂ ਦੂਸਰੀ ਆਪਾਂ ਵੈਲਡਿੰਗ ਝਾੜਦੇ ਹੁੰਦੇ ਆ।
ਜੀ। ਜੀ ਜੀ।
ਅੱਛਾ, ਇਹ ਵੀ ਝਾੜਨੀ ਪੈਂਦੀ ਹੈ। ਸੋ ਆਹ ਕਰਤਾਰ ਟਰੈਕਟਰ ਦੇ ਯੂ ਤਿਆਰ ਹੋ ਰਹੇ ਆ। ਹੁਣ ਬਾਕੀ ਮੇਲੇ ਦੀ ਚੱਲਦੀ ਹੈ ਇੱਥੇ ਤਿਆਰੀ। ਮੇਲੇ ਦੀ ਕਿਵੇਂ ਰੂਟਾਵੇਟਰਾਂ ਦੀ ਸਟਾਲਾਂ ਵੀ ਲੱਗਣੀਆਂ। ਬਾਕੀ ਆਪਾਂ ਖੱਟੜਾ ਪੋਟੈਟੋ ਜਿਹੜਾ ਉਹ ਉੱਥੇ ਦਾ ਲੱਗਣਾ ਆਪਣਾ ਖੰਨੇ ਲੱਗਣਾ, ਮੈਨੂੰ ਲੋਕੇਸ਼ਨ ਸਹੀ ਪਤਾ ਨਹੀਂ ਹੈਗੀ। ਉੱਥੇ ਲਈ ਉਹ ਟਿੱਲਰ ਜਾਣੇ ਆ, ਰੂਟਾਵੇਟਰ ਤਿਆਰ ਹੋਣੇ ਆ, ਰੂਟਾਵੇਟਰ ਜਾਣੇ ਆ ਉੱਥੇ ਹਨਾ। ਉਹ ਤੀਹ ਤਰੀਕ ਨੂੰ ਲੱਗਣਾ, ਆਪਾਂ ਉੱਥੇ ਵੀ ਹੋਵਾਂਗੇ ਸਟਾਲ ਦੇ ਵਿੱਚ। ਤੇ ਜਿਹੜਾ ਇੱਕ ਦੋ ਦੋ ਤੋਂ ਤਿੰਨ ਸਤੰਬਰ ਨੂੰ ਰਾਜਪੁਰਾ ਮੇਲਾ, ਉਹ ਉਹ ਉੱਥੇ ਕਾਫੀ ਸਮਾਨ ਜਾਣਾ ਇੱਥੋਂ ਬਣ ਕੇ। ਇਹ ਹੁਣ ਗਿਆਰਾਂ, ਇਹ ਕਿੰਨੇ ਵਾਲੇ ਹਾਲ ਤਿਆਰ ਹੋ ਰਹੇ ਆ ਇਹ?
ਗਿਆਰਾਂ ਪੰਦਰਾਂ ਵਾਲੇ ਨੇ।
ਅੱਛਾ, ਗਿਆਰਾਂ ਪੰਦਰਾਂ, ਠੀਕ ਆ। ਆਪਣੇ ਵਾਲੀ ਡਿਜ਼ਾਈਨ ਰਹਿ ਗਿਆ ਉਹੀ ਜਿਹੜਾ ਇਹ ਸਰਾਖ ਹੈ ਨਾ। ਤੇ ਆਹ ਪੈਪ ਮੋਟਾ ਕਰਤਾ ਵਿੱਚ ਵਾਲਾ ਮੇਰੇ ਵਾਲੇ ਹਲਾਂ ਨਾਲੋਂ। ਤੇ ਆ ਇਹਨਾਂ ਦੀ ਬਲੈਂਡਿੰਗ ਆ ਗਈ ਜੋ ਹੈ ਨਾ ਸਰਨੇਮ। ਇਹ ਦੇਖੋ ਆਹ ਰੋਲ ਜੋ ਮਿਗ ਵੈਲਡਿੰਗ ਤੇ ਚੱਲਦਾ, ਦੇਖੋ ਸਾਰਾ ਟੋਟਲੀ ਆ ਹਲਾਂ ਦੀਆਂ ਟਾਈਨਾਂ ਤਿਆਰ ਹੋ ਰਹੀਆਂ। ਇਹ ਵੀ ਮਿਗ ਵੈਲਡਿੰਗ ਤੇ।